mohali police ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਜਾਅਲੀ ਕਾਗਜ਼ ਬਣਾ ਕੇ ਸੇਵਾ ਮੁਕਤ ਕਰਨਲ ਦੀ ਦਸ ਏਕੜ ਜ਼ਮੀਨ ਵੇਚਣ ਵਾਲਾ ਕਾਬੂ। ਲੋਕਾਂ ਨਾਲ ਕਰੋੜਾਂ ਦੀ ਮਾਰ ਚੁੱਕਾ ਇਹ ਸ਼ਖਸ ਠੱਗੀ, ਸਾਥੀਆਂ ਦੀ ਭਾਲ ਵੀ ਜਾਰੀ। ਪੁਲਿਸ ਮੁਤਾਬਕ ਪਹਿਲਾਂ ਤੋਂ ਇਸ ਸ਼ਖਸ ਉੱਪਰ ਮਾਮਲੇ ਦਰਜ ਹਨ। ਡੀਐਸਪੀ ਬਲ ਨੇ ਦੱਸਿਆ ਕਿ ਮੁਲਜ਼ਮ ਵੱਲੋਂ ਸਾਥੀਆਂ ਨਾਲ ਮਿਲ ਕੇ ਸੇਵਾ ਮੁਕਤ ਕਰਨਲ ਐਨ ਜੇ ਐਸ ਪੰਨੂ ਦੇ ਭਰਾ ਦੇ ਜਾਅਲੀ ਕਾਗਜ਼ ਤਿਆਰ ਕਰਕੇ ਉਹਨਾਂ ਦੀ ਤੰਗੋਰੀ ਸਥਿਤ ਦਸ ਏਕੜ ਜ਼ਮੀਨ ਵੇਚ ਦਿੱਤੀ। ਇਸ ਸੰਬੰਧੀ ਰਿਟਾਇਰਡ ਕਰਨਲ ਨੇ ਉਹਨਾਂ ਖਿਲਾਫ ਪਰਚਾ ਦਰਜ ਕਰਵਾਇਆ ਸੀ। ਉਹਨਾਂ ਕਿਹਾ ਕਿ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਬਲਵੰਤ ਸਿੰਘ ਵਾਸੀ ਭਦੌੜ ਸਾਥੀਆਂ ਨਾਲ ਮਿਲ ਕੇ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਮਾਰਦਾ ਸੀ। ਮੁਲਜ਼ਮ ਬਲਵੰਤ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਉਸ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ।
ਦਸ ਏਕੜ ਜ਼ਮੀਨ ਆ ਜਿਹੜੀ ਰਿਟਾਇਰਡ ਕਰਨਲ ਦੀ ਵੇਚਣ ਦਾ ਮਾਮਲਾ ਸਾਹਮਣੇ, ਉਹਦੇ ਵਿੱਚ ਕਾਰਵਾਈ ਹੋਈ ਆ। ਆਖਰ ਮਾਮਲਾ ਕੀ ਸੀ ਤੇ ਕਿਵੇਂ ਗ੍ਰਿਫਤਾਰ ਕੀਤਾ?
ਬੇਸਿਕਲੀ ਇੱਕ ਅ, ਸਾਡੇ ਕੋਲ ਰਜਿੰਦਰ ਸਿੰਘ ਨਾਮੀ ਵਿਅਕਤੀ ਨੇ, ਜਿਹੜਾ ਕਿ ਸਿਆਊ ਦਾ ਰਹਿਣ ਵਾਲਾ ਹੈ, ਉਹਨੇ ਇੱਕ ਅ, ਆਪਣੇ ਅ, ਦਰਖਾਸਤ ਦਿੱਤੀ ਸੀ। ਦਰਖਾਸਤ ਦੀ ਪੜਤਾਲ 'ਤੇ ਉਹਦੇ 'ਤੇ ਸਾਡੇ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਇੱਕੀ ਡੇਟਡ ਨੌ ਨੌ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਸੋਲਾਂ ਦੀ ਦੋ, ਤਿੰਨ ਸੌ ਅਠਾਰਾਂ ਦੀ ਚਾਰ, ਤਿੰਨ ਸੌ ਛੱਤੀ ਦੀ ਦੋ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਬਟਾ ਦੋ, ਤਿੰਨ ਸੌ ਉਨਤਾਲੀ ਅਤੇ ਇਕਾਹਠ ਦੀ ਦੋ ਬੀ ਐਨ ਐਸ ਥਾਣਾ I T city ਦੇ ਵਿੱਚ ਦਰਜ ਰਜਿਸਟਰ ਕਰਕੇ ਅਤੇ ਤਫਤੀਸ਼ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਇਹ ਸਾਡੇ ਕੋਲ ਇੱਕ ਜਿਹੜੀ ਟੰਗੋਰੀ ਦੀ ਜ਼ਮੀਨ ਹੈ ਅ, ਕਰਨਲ ਐਨ ਜੇ ਐਸ ਪੰਨੂ, ਨਿਰਮਲਜੀਤ ਸਿੰਘ ਪੰਨੂ ਦੀ ਅਤੇ ਉਹਨਾਂ ਦੇ ਬ੍ਰਦਰ ਦੇ ਨਾਮ 'ਤੇ ਜ਼ਮੀਨ ਹੈ, ਜਿਹਨੂੰ ਕਿ ਇਹ ਬਾਰ-ਬਾਰ ਅ, ਮਤਲਬ ਅੱਡ ਅੱਡ ਬਿਆਨੇ ਬਣਾ ਕੇ ਲੋਕਾਂ ਨੂੰ ਆਪਣੇ ਫੇਕ ਆਈਡੀਜ਼ ਬਣਾ ਕੇ ਇਹ ਅ, ਲੋਕਾਂ ਨੂੰ ਵੇਚਦੇ ਸੀ।
ਇਹਨਾਂ ਦਾ ਆਪਦਾ ਕੋਈ ਰੋਲ ਸੀਗਾ ਪੰਨੂ ਉਹਨਾਂ ਦਾ, ਕਿਉਂਕਿ ਇਹਦੇ ਭਰਾ ਦੇ ਨਾਲ ਸੀਗਾ ਜ਼ਮੀਨ, ਤੇ ਇਹਨਾਂ ਦੇ ਖਿਲਾਫ ਵੀ ਕੋਈ ਪਹਿਲਾਂ ਐਕਸ਼ਨ ਲਿਆ ਗਿਆ ਵੀ ਇਹਨਾਂ ਨੇ ਵਿੱਚ?
ਨਹੀਂ, ਇਹ ਨਹੀਂ ਜੀ ਨਹੀਂ, ਕਰਨਲ ਐਨ ਜੇ ਐਸ ਪੰਨੂ ਤੇ ਵਿਚਾਰੇ ਉਹ ਹੈ ਜਿਨ੍ਹਾਂ ਨੂੰ ਪਤਾ ਵੀ ਨਹੀਂ ਵੀ ਕੋਈ ਬੰਦਿਆਂ ਨੇ ਇਹਦੇ ਵਿੱਚ ਅਸੀਂ ਦੋ ਬੰਦੇ ਨੋਮੀਨੇਟ ਕੀਤੇ ਹੋਏ ਆ, ਪਰ ਅਸੀਂ ਤੁਹਾਨੂੰ ਨਾਮ ਨਹੀਂ ਦੱਸਾਂਗੇ, ਜਿਹੜੇ ਕਿ ਇਹਦੇ ਨਾਲ ਬਲਵੰਤ ਸਿੰਘ ਜਿਹੜਾ ਕਿ ਮੇਨ ਦੋਸ਼ੀ ਹੈ, ਅ, ਪੁੱਤਰ ਛੋਟਾ ਸਿੰਘ ਭਦੌੜ ਦਾ ਰਹਿਣ ਵਾਲਾ ਹੈ, ਡਿਸਟ੍ਰਿਕਟ ਬਰਨਾਲਾ, ਜਿਹਦੇ ਵਿੱਚ ਉਹਨੇ ਇਹ ਕੀ ਕਰਦੇ ਆ ਵੀ ਉਹਨਾਂ ਨੇ ਸਾਰੀ ਡਾਕੂਮੈਂਟੇਸ਼ਨ ਇੱਕ ਪਟਵਾਰੀ ਦੇ ਨਾਲ ਬੰਦਾ ਜਿਹੜਾ ਨਾਲ ਲੱਗਾ ਹੋਇਆ ਹੈ, ਉਹਨਾਂ ਨੇ ਇਹ ਸਾਰਾ ਕੁਛ ਬਣਾ ਕੇ ਡਾਕੂਮੈਂਟੇਸ਼ਨ ਅਤੇ ਇੱਕ ਇਹ ਸਾਰਾ ਫਰਾਡ ਰਚਿਆ। ਅਤੇ ਇਹ ਲੋਕ ਕਿਉਂਕਿ ਸਸਤੇ ਭਾਅ ਦੀ ਜ਼ਮੀਨ ਜਿਹੜੀ ਹੈ, ਮਤਲਬ ਮਹਿੰਗੇ ਭਾਅ ਵਾਲੀ ਜ਼ਮੀਨ ਜਦੋਂ ਤੁਹਾਨੂੰ ਸਸਤੇ ਵਿੱਚ ਮਿਲਦੀ ਹੈ ਤਾਂ ਬੰਦੇ ਬੜੀ ਛੇਤੀ ਫਸ ਜਾਂਦੇ ਆ।
ਸਰ, ਇਹ ਸਾਹਮਣੇ ਕਿਵੇਂ ਆਇਆ ਸੀ ਮਾਮਲੇ ਦੇ?
ਇਹ ਸ- ਉਹ ਬੰਦੇ ਜਿਹਦੇ ਨਾਲ ਜਦੋਂ ਠੱਗੀ ਹੋਈ, ਉਹਨਾਂ ਨੇ ਜਦੋਂ ਓਰੀਜਨਲ ਜਿਹੜਾ ਕਰਨਲ ਐਨ ਜੇ ਐਨ ਜੇ ਐਸ ਪੰਨੂ ਹੈ, ਉਹਨਾਂ ਨੂੰ ਜਦੋਂ ਉਹਨਾਂ ਨੇ ਪੁੱਛਿਆ ਅਤੇ ਉਹਦੇ ਉਹਦੇ ਕੀ ਕਹਿੰਦੇ, ਕਿਉਂਕਿ ਪ- ਇਹ ਜਿਹਦੇ 'ਚ ਇੱਕ ਸੌ ਇੱਕੀ 'ਚ ਤੀਹ ਲੱਖ ਰੁਪਈਆ ਉਹਨਾਂ ਕੋਲ ਲੈ ਗਏ ਸੀਗੇ ਪਹਿਲਾਂ ਵੀ ਸਾਡੇ ਕੋਲ ਇਹਦੇ ਰਿਗਾਰਡ ਦੇ ਵਿੱਚ ਦੋ ਮੁਕੱਦਮੇ ਹੋਰ ਦਰਜ ਹੈ। ਇੱਕ ਪੱਚੀ ਬਟਾ ਪੱਚੀ ਹੈ, ਜਿਹਦੇ 'ਚ ਪਹਿਲਾਂ ਵੀ ਇਸੇ ਸਾਲ ਦੇ ਸਟਾਰਟਿੰਗ 'ਚ ਵੀ ਕਿਸੇ ਕੋਲ ਇਹਨਾਂ ਨੇ ਬਿਆਨਾ ਲਿਆ ਸੀ, ਉਸ ਉਹਦੇ 'ਚ ਵੀ ਅਸੀਂ ਇਹਦੇ 'ਚ ਐਫ ਆਈ ਆਰ ਦਰਜ ਹੋਈ ਹੋਈ ਹੈ।
ਤੇ ਇਹਦੇ ਵਿੱਚ ਹੋਰ ਅਰੈਸਟ ਵੀ ਹੋ ਸਕਦਾ ਕੋਈ ਹੈ?
ਹਾਂਜੀ, ਮੈਂ ਇਹਦੇ ਵਿੱਚ ਦੋ ਤਿੰਨ ਅ, ਅ, ਅਜੇ ਹੋਰ ਤਫਤੀਸ਼ ਦੇ ਦੌਰਾਨ ਦੋ ਤਿੰਨ ਬੰਦੇ ਹੋਰ ਵੀ ਅਰੈਸਟ ਕੀਤੇ ਕੀਤੇ ਜਾ ਸਕਦੇ ਆ।
ਕੋਈ ਜਾਲੀ ਡਾਕੂਮੈਂਟ ਵੀ ਇਹਨਾਂ ਨੇ ਬਣਾਏ ਸੀਗੇ ਜੀ?
ਹਾਂਜੀ, ਜ- ਜ- ਜਾਲੀ ਡਾਕੂਮੈਂਟਸ ਵੀ ਹੈਗੇ ਆ, ਜਿਹੜੇ ਕਿ ਅਸੀਂ ਛੇਤੀ ਹੀ ਉਹ ਸਾਰੇ ਰਿਕਵਰ ਕਰਾ ਲਾਂਗੇ ਇਹਨਾਂ ਕੋਲ, ਜਦੋਂ ਬਾਕੀ ਦੋਸ਼ੀ ਵੀ ਫੜਨੇ।